Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਇਸ ਵੀਡੀਓ ਰਾਹੀਂ ਆਪਾਂ ਚਰਚਾ ਕਰਾਂਗੇ ਕਿ ਸ੍ਰੀ Guru Granth Sahib Ji ਦੇ ਪਾਵਨ ਪਵਿੱਤਰ ਪੰਨਿਆਂ ਨੂੰ ਅੰਗ ਕਿਉਂ ਕਿਹਾ ਜਾਂਦਾ ਹੈ। ਸਮਾਂ ਹੈ ਬਾਬਾ ਬੁੱਢਾ ਸਾਹਿਬ ਜੀ ਦੇ ਵੇਲੇ ਦਾ, ਜਦੋਂ ਬਾਬਾ ਬੁੱਢਾ ਸਾਹਿਬ ਜੀ ਹੈੱਡ ਗ੍ਰੰਥੀ ਵਜੋਂ ਸੇਵਾ ਨਿਭਾ ਰਹੇ ਸਨ। ਇੱਕ ਵਾਰ ਸੁੱਖ ਆਸਣ ਕਰਦੇ ਸਮੇਂ ਬਾਬਾ ਬੁੱਢਾ ਸਾਹਿਬ ਜੀ ਤੋਂ ਆਪਣੇ ਦਾੜ੍ਹੇ ਦਾ ਕੇਸ ਆਦਿ ਸ੍ਰੀ Guru Granth Sahib Ji ਵਿੱਚ ਰਹਿ ਗਿਆ ਸੀ, ਜਿਸ ਦਾ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਪਤਾ ਨਹੀਂ ਸੀ ਚੱਲਿਆ। ਬਾਬਾ ਬੁੱਢਾ ਸਾਹਿਬ ਜੀ ਨੇ ਉਸੇ ਤਰ੍ਹਾਂ ਸੁੱਖ ਆਸਣ ਕਰ ਦਿੱਤਾ। ਰਾਤ ਬੀਤਦੀ ਹੈ, ਅੰਮ੍ਰਿਤ ਵੇਲਾ ਹੁੰਦਾ। ਜਦੋਂ ਬਾਬਾ ਬੁੱਢਾ ਸਾਹਿਬ ਜੀ ਸਵੇਰੇ ਸੇਵਾ ਕਰਨ ਵਾਸਤੇ ਆਉਂਦੇ ਹਨ ਤਾਂ ਉਹ ਦੇਖਦੇ ਹਨ ਕਿ ਧੰਨ ਗੁਰੂ ਅਰਜਨ ਦੇਵ ਜੀ ਦੀਆਂ ਅੱਖਾਂ ਬਹੁਤ ਲਾਲ ਹਨ। ਉਹ ਉਹਨਾਂ ਨੂੰ ਸਵਾਲ ਪੁੱਛਦੇ ਹਨ ਕਿ ਗੁਰੂ ਸਾਹਿਬ, ਤੁਹਾਡੀਆਂ ਅੱਖਾਂ ਵਿੱਚ ਐਸਾ ਕੀ ਚਲਾ ਗਿਆ ਕਿ ਤੁਹਾਡੀਆਂ ਅੱਖਾਂ ਇੰਨੀਆਂ ਲਾਲ ਹਨ? ਤਾਂ ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ ਕਿ ਸਾਡੀ ਅੱਖਾਂ ਵਿੱਚ ਸਾਰੀ ਰਾਤ ਰੜਕ ਪੈਂਦੀ ਰਹੀ। ਤਾਂ ਉਹਨਾਂ ਨੇ ਪੁੱਛਿਆ ਕਿ Waheguru ਜੀ, ਆਪ ਜੀ ਦੀਆਂ ਅੱਖਾਂ ਵਿੱਚ ਐਸਾ ਕੀ ਚਲਾ ਗਿਆ ਹੈ? ਤਾਂ ਉਹਨਾਂ ਨੇ ਜਵਾਬ ਦਿੱਤਾ, ਜਦੋਂ ਤੁਸੀਂ ਰਾਤੀ ਸੁੱਖ ਆਸਣ ਕੀਤਾ ਸੀ ਤਾਂ ਤੁਹਾਡੇ ਦਾੜ੍ਹੇ ਦਾ ਇੱਕ ਕੇਸ ਸ੍ਰੀ Guru Granth Sahib Ji ਵਿੱਚ ਚਲਾ ਗਿਆ ਸੀ, ਜਿਸ ਦੀ ਰੜਕ ਸਾਰੀ ਰਾਤ ਸਾਡੀਆਂ ਅੱਖਾਂ ਵਿੱਚ ਪੈਂਦੀ ਹੈ ਤੇ ਜਿਸ ਦਾ ਕਰਕੇ ਸਾਡੀਆਂ ਅੱਖਾਂ ਪੂਰੀ ਤਰ੍ਹਾਂ ਲਾਲ ਹਨ।